ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਜੋ ਕਿ 2 ਅਗਸਤ 2024, ਅੱਜ ਦੇ ਟਾਈਮ ਆਪਾਂ ਜਾ ਰਹੇ ਹਾਂ ਫਾਗੂ Himachal Pradesh ਦੇ ਵਿੱਚ। ਬਹੁਤ ਸੋਹਣਾ ਹਿਲ ਸਟੇਸ਼ਨ ਆ, ਸ਼ਿਮਲਾ ਤੋਂ 20-25 ਕਿਲੋਮੀਟਰ ਅੱਗੇ ਆ। ਆਪਾਂ ਸਾਰੀ ਫੈਮਿਲੀ ਚੱਲੇ ਆ, ਕਬੀਰ, ਕੇਤੀਆ ਐਂਡ ਮੇਰੀ ਵਾਈਫ ਵਿਬਾ। ਔਰ ਇਸ ਸਮੇਂ ਅਸੀਂ ਘਰ ਤੋਂ 60 ਕਿਲੋਮੀਟਰ ਦੂਰ ਆ ਗਏ। ਜਿਵੇਂ ਤੁਸੀਂ ਪਹਿਲਾਂ ਸ਼ਾਰਟਸ ਦੇ ਵਿੱਚ ਦੇਖਿਆ, ਬਾਰਿਸ਼ ਹੋ ਰਹੀ ਸੀ। ਬਾਰਿਸ਼ ਸਟਾਰਟ ਹੋ ਗਈ ਸੀਗੀ ਨੀਲੋਂ ਵਾਲੇ ਪੁਲ ਤੋਂ ਲੈ ਕੇ ਸਮਰਾਲਾ ਬਾਈਪਾਸ ਤੱਕ ਬਾਰਿਸ਼ ਹੁੰਦੀ ਰਹੀ। ਸੋ ਹੁਣ ਆਪਾਂ ਸਟਾਰਟ ਕਰਦੇ ਹਾਂ। ਰਸਤੇ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਰਾਜਾ ਢਾਬੇ ਤੇ ਚਾਹ ਦੇ ਨਾਲ ਪਕੌੜੇ ਛਕਾਂਗੇ, ਕਿਉਂਕਿ ਮੌਸਮ ਬਹੁਤ ਸੁਹਾਵਣਾ ਹੋ ਚੁੱਕਿਆ। ਸੋ ਆਓ ਤੁਹਾਨੂੰ ਮਿਲਾਉਣਾ ਸਭ ਤੋਂ ਪਹਿਲਾਂ ਕਬੀਰ, ਕੇਤੀਆ and my lovely wife Biba Saran. ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਮਿਲੋ ਕਬੀਰ ਸਿੰਘ, ਜੋ ਕਿ ਪਿੱਛੇ ਬੈਠਾ ਹੈ। ਔਰ ਕਬੀਰ, ਬੈੱਡ ਦਿਖਾਓ ਆਪਣਾ ਪੁੱਤ। ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹਾਂ, ਚਲੋ ਬੈੱਡ ਦਿਖਾਓ ਆਪਣਾ, ਤੁਹਾਡਾ ਬੈੱਡ ਕਿਵੇਂ ਹੈ? ਹਾਂ, ਓਕੇ, ਚਲੋ ਇਹ ਹੈ ਮੇਰੀ ਵਾਈਫ ਬੇਬਾ ਔਰ ਇਹ ਕੇਤੀਆ ਕੌਰ ਸਰਾਂ।
ਨਾਲ ਆ ਵੀ ਮਿਲਦੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੁਲਾਓ ਕੇਤੀਆ ਤੁਸੀਂ ਵੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਕਰ ਦਿਓ ਨਾ। ਚਲੋ ਕੇਤੀਆ ਵੱਲੋਂ ਤੁਹਾਨੂੰ ਮੈਂ ਬੁਲਾਉਣਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਆਪਾਂ ਜਰਨੀ ਸਟਾਰਟ ਕਰਦੇ ਹਾਂ, ਬਣੇ ਰਹੋ ਵੀਡੀਓ ਨਾਲ। ਕਬੀਰ ਬਾਏ ਕਰ ਦਿਓ।
ਬਾਏ।
ਲਓ ਜੀ, ਇੱਥੋਂ ਰਾਜਾ ਢਾਬਾ ਹੈ ਜੋ ਪੂਰੇ 27 ਕਿਲੋਮੀਟਰ ਰਹਿ ਗਿਆ ਰਾਜਾ ਢਾਬਾ। ਤੇ ਇਦਾਂ ਦਾ ਕੁਝ ਮੌਸਮ, ਬਹੁਤ ਹੀ ਸੋਹਣਾ ਮੌਸਮ ਹੈ। ਕਿਵੇਂ ਲੱਗ ਰਿਹਾ ਬੇਬਾ ਤੁਹਾਨੂੰ ਮੌਸਮ?
ਬਹੁਤ ਵਧੀਆ।
ਬਹੁਤ ਵਧੀਆ ਮੌਸਮ ਹੈ ਤੇ ਵਧੀਆ ਮੌਸਮ ਦੇ ਨਾਲ ਨਾਲ ਪਕੌੜੇ ਤਾਂ ਬਣਦੇ ਆ, ਹੈਨਾ? ਜਿਵੇਂ ਮੀਂਹ ਪਈ ਜਾਂਦਾ, ਕਬੀਰ ਸਿੰਘ ਕਹਿੰਦਾ।
ਨਾਲੇ ਮੀਂਹ ਪਈ ਜਾਂਦਾ।
ਚਲੋ ਬਈ, ਲਓ ਜੀ, ਆਪਾਂ ਚੱਲ ਪਏ। ਇੱਥੋਂ ਸਾਹਮਣੇ ਚੰਡੀਗੜ੍ਹ, ਲੈਫਟ ਸਾਈਡ ਆਪਣੇ ਮਾਛੀਵਾੜਾ। ਤੇ ਮੀਂਹ ਇੱਥੇ ਬਿਲਕੁਲ ਹੀ ਹੈ ਨਹੀਂ, ਪਿੱਛੇ ਮੀਂਹ ਮੀਂਹ ਸੀ, ਪਰ ਆਪਾਂ ਮੀਂਹ ਦੀ ਫੀਲਿੰਗ ਨਹੀਂ ਛੱਡਣੀ, ਆਪਾਂ ਪਕੌੜੇ ਜ਼ਰੂਰ ਖਾਵਾਂਗੇ। ਕੀ ਖਿਆਲ ਹੈ ਡਾਕਟਰ ਬੇਵਾ ਤੁਹਾਡੇ?
ਬਿਲਕੁਲ ਬਿਲਕੁਲ, ਅੱਜ ਪਕੌੜੇ ਖਾਣੇ ਆ।
ਹੈਂ? ਹਾਂਜੀ,
ਮੌਸਮ ਬਹੁਤ ਵਧੀਆ।
ਮੈਂ ਨਹੀਂ ਖਾਣੇ ਪਕੌੜੇ, ਮੈਨੂੰ ਉਹੀ।
ਹਾਂ ਹਾਂ, ਕਿਉਂ ਪਕੌੜੇ ਯਾਰ ਇੱਕ ਅੱਧਾ ਤਾਂ ਖਾਈ ਕਬੀਰ।
ਨਾ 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 ਨਾ।
ਓਕੇ।
ਅੱਛਾ ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ।
ਨਹੀਂ, ਪਕੌੜੇ ਕੇਤੀਆ ਖਾਏਗੀ ਪਕੌੜੇ।
ਕੇਤੇ ਤੁਸੀਂ ਖਾਓਗੇ? ਕੇਤੀਆਂ ਖਾਏਗੀ ਪਕੌੜਾ। ਤੇ ਇੱਥੋਂ ਰਾਜਾ ਢਾਬਾ ਰਹਿ ਗਿਆ ਕੋਈ 25 ਕਿਲੋਮੀਟਰ ਔਰ 5:45 ਆਪਾਂ ਪਹੁੰਚ ਜਾਵਾਂਗੇ। ਮੌਸਮ ਬਹੁਤ ਵਧੀਆ ਹੋ ਗਿਆ। ਸੋ ਅੱਜ ਤੁਹਾਨੂੰ ਆਪਾਂ ਨਾਈਟ ਡਰਾਈਵ ਕਰਾਵਾਂਗੇ ਪਹਾੜਾਂ ਦੇ ਵਿੱਚ ਵੀ ਰਾਤ ਨੂੰ ਕਿੱਦਾਂ ਦੀ ਡਰਾਈਵ ਹੁੰਦੀ ਹੈ। ਆਪਾਂ ਪਹਿਲਾਂ ਵੀ ਬਹੁਤ ਜਾਂਦੇ ਰਹੇ ਹਾਂ, ਪਰ ਅੱਜ ਬਹੁਤ ਟਾਈਮ ਬਾਅਦ ਕਾਲਜ ਤੋਂ, ਮਤਲਬ ਕਾਲਜ ਟਾਈਮ ਜਾਂਦੇ ਰਹੇ ਹਾਂ, ਕਾਲਜ ਤੋਂ ਬਾਅਦ ਅੱਜ ਬਹੁਤ ਸਮੇਂ ਬਾਅਦ ਆਪਾਂ ਨਾਈਟ ਡਰਾਈਵ ਕਰਾਂਗੇ ਔਰ ਮੈਮਰੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਸੋ ਆਓ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਹੁਣ ਪਕੌੜੇ ਖਾਂਦੇ ਹਾਂ। ਹਾਂਜੀ ਬੀਬਾ, ਜਿਹੜਾ ਆਪਣਾ ਅੱਜ ਦਾ ਨੈਕਸਟ ਪ੍ਰੋਗਰਾਮ ਹੈ ਉਹ ਕੀ ਹੈ, ਤੁਸੀਂ ਦੱਸੋ ਵਿਸਤਾਰ ਨਾਲ।
ਆਪਾਂ ਅੱਜ ਵੈਸੇ ਤਾਂ ਜਾ ਰਹੇ ਹਾਂ ਇੱਕ ਫੰਕਸ਼ਨ ਤੇ, ਲੇਕਿਨ ਫਿਰ ਅਸੀਂ ਸੋਚਿਆ ਕਿ ਜੇ ਅੱਧੇ ਰਸਤੇ ਜਾ ਹੀ ਰਹੇ ਹਾਂ ਫਿਰ ਆਪਾਂ ਕਿਤੇ ਹੋਰ ਚਲੇ ਜਾਂਦੇ ਹਾਂ।
ਹਾਂਜੀ, ਬਿਲਕੁਲ ਬਿਲਕੁਲ।
ਔਰ ਮੌਨਸੂਨ ਸੀਜ਼ਨ ਚੱਲ ਰਿਹਾ, ਆਪਾਂ ਦੇਖ ਕੇ ਆਈਏ। ਮੌਨਸੂਨ 'ਚ ਆਪਾਂ ਕਦੇ ਨਹੀਂ ਗਏ ਹਿਮਾਚਲ, ਇਸ ਵਾਰੀ ਹਿਮਾਚਲ ਜਾ ਕੇ ਆਵਾਂਗੇ ਮੌਨਸੂਨ 'ਚ ਔਰ ਦੇਖਦੇ ਹਾਂ ਆਪਣਾ ਐਕਸਪੀਰੀਅੰਸ ਕਿੱਦਾਂ ਰਹੂਗਾ।
ਹਾਂਜੀ ਹਾਂਜੀ
ਨਾਲੇ ਬੱਚੇ ਆਪਣੇ ਨਾਲ, ਔਰ ਨਾਈਟ ਡਰਾਈਵ ਸਭ ਤੋਂ ਜ਼ਿਆਦਾ ਐਕਸਾਈਟਿੰਗ ਇਹ ਚੀਜ਼ ਹੈ ਕਿ ਆਪਾਂ ਨਾਈਟ ਡਰਾਈਵ ਕਰਨ ਲੱਗੇ ਹਾਂ ਇਸ ਵਾਰ।
ਹਾਂਜੀ ਹਾਂਜੀ। ਤਾਂ ਇਹ ਰੋਡ ਸਿੰਗਲ ਹੁੰਦੀ ਸੀਗੀ ਜਿਹੜੀ ਚੰਡੀਗੜ੍ਹ ਲੁਧਿਆਣਾ ਹਾਈਵੇ ਆ, ਹੁਣ ਇਹ ਬਣ ਗਈ ਆਪਣੇ ਡਬਲ ਬਣ ਗਈ, ਬਹੁਤ ਸੋਹਣੀ। ਵਿੱਚ ਵਿੱਚ ਦੋ ਜਗ੍ਹਾ, ਇੱਕ ਜਿਵੇਂ ਉੱਥੇ ਨੀਲੋਂ ਦੇ ਪੁਲ ਤੋਂ ਪਿਛਲਾ ਪੁਲ ਸੀ ਸ਼ਾਇਦ, ਕਟਾਣੀ ਤੋਂ ਪਿਛਲਾ ਸਾਈਡ, ਉਹ ਇੱਕ ਪੁਲ ਬਣਦਾ ਪਿਆ ਸੀ, ਇੱਕ ਸ਼ਾਇਦ ਅੱਗੇ ਆਇਆ।
ਹਾਂਜੀ,
ਉਸ ਤੋਂ ਬਾਅਦ ਤਾਂ ਰੋਡ ਬਹੁਤ ਸੋਹਣੀ ਹੈ।
2018 ਚ ਆਪਾਂ ਕਿੰਨੀ ਵਾਰੀ ਇੱਥੇ ਜਾ ਰਹੇ ਸੀਗੇ ਨਾ, ਆਪਾਂ ਜਾਣਾ ਪੈਂਦਾ ਸੀ ਉਦੋਂ, ਉਦੋਂ ਸਿੰਗਲ ਲਾਈਨ ਸੀ।
ਬਸ ਬਸ ਬਸ, ਆਪਾਂ ਪਹੁੰਚ ਗਏ ਰਾਜਾ ਢਾਬਾ। ਆਪਾਂ ਉਧਰੋਂ ਆਏ ਆ ਉਸ ਸਾਈਡ ਤੋਂ, ਫਿਰ ਯੂ ਟਰਨ ਲੈ ਕੇ ਆਏ ਆ। ਹੁਣ ਦੇਖਦੇ ਆ ਗੱਡੀ ਕਿੱਥੇ ਲਵਾਉਂਦਾ ਵੀਰਾ। ਹਾਂਜੀ ਸਰ, ਰਸ਼ ਬੜਾ ਯਾਰ, ਹਨਾ ਬੀਬਾ?
ਬਹੁਤ ਜ਼ਿਆਦਾ ਰਸ਼ ਆ। ਚਲੋ,
ਡਿਫੈਂਡਰ ਖੜੀ ਆ, ਡਿਫੈਂਡਰ।
ਹਾਂਜੀ, ਡਿਫੈਂਡਰ ਖੜੀ ਆ। ਲਓ ਜੀ, ਡਿਫੈਂਡਰ ਖੜੀ ਆ, ਕਬੀਰ ਦੀ ਫੇਵਰੇਟ ਕਾਰ ਹੈ ਇਹ ਡਿਫੈਂਡਰ।
ਡਿਫੈਂਡਰ ਇਹਦੀ ਫੇਵਰੇਟ ਕਾਰ।
ਚਲੋ ਜੀ, ਹੁਣ ਆਪਾਂ ਕੁਝ ਖਾਣੇ ਪੀਣੇ ਆ।
ਥੋੜਾ ਰਸ਼ ਹੈ ਬਟ ਲੱਗ ਰਿਹਾ ਮਿਲ ਜਾਏਗੀ ਸੀਟ।
ਹਾਂਜੀ ਬੀਬਾ, ਕੀ ਆਰਡਰ ਦਿੱਤਾ ਫਿਰ ਤੁਸੀਂ ਅੱਜ?
ਆਪਾਂ ਸਿੰਪਲ ਪਕੌੜੇ ਔਰ ਕਾਫੀ, ਤੁਹਾਡੀ ਫੇਵਰੇਟ ਕਾਫੀ।
ਠੀਕ ਹੈ, ਤੇ ਕੇਤੀ ਔਰ ਓਕੇ।
ਬੱਚਿਆਂ ਲਈ ਫਰਾਈਜ਼।
ਹਾਂਜੀ ਕਬੀਰ, ਕੀ ਖਾਣਾ ਤੁਸੀਂ?
ਰਾਈਸ।
ਓਕੇ,
ਪੁਲਿਸ ਆ ਗਈ, ਪੁਲਿਸ ਆ ਗਈ, ਪੁਲਿਸ ਆ ਗਈ।
ਪੁਲਿਸ ਆ ਗਈ।
ਜੈ ਹਿੰਦ ਕਰ ਦੋ ਫਿਰ, ਜੈ ਹਿੰਦ ਕਰ ਦੋ।
ਚਲੋ, ਤੇ ਨਾਲ ਮਿਕਸ ਪਕੌੜਾ ਦਿੱਤਾ, ਮਿਕਸ ਪਕੌੜਾ।
ਮਿਕਸ ਪਕੌੜਾ।
ਚਲੋ ਦੇਖਦੇ ਹਾਂ ਫਿਰ। ਪਕੌੜੇ ਆ ਗਏ ਤੁਹਾਡੇ, ਫਰਾਈਜ਼ ਆਉਂਦੇ ਆ, ਫਰਾਈਜ਼ ਆਉਂਦੇ ਆ ਕੀਤੀ ਆ ਤੁਹਾਡੇ। ਹਾਂ ਲਓ ਜੀ, ਇਹ ਆ ਪਕੌੜੇ।
ਚਲੋ ਓਕੇ, ਹੈ ਪਕੌੜਾ,
ਇਹ ਵੀ ਮੈਂ ਕਿਹੜੇ ਕਿਹੜੇ ਮਿਕਸ ਹੀ ਆ ਸਾਰੇ।
ਸਾਰੇ ਮਿਕਸ ਪਕੌੜਾ। ਹਾਂਜੀ,
ਚਲੋ
ਆ ਚਿੱਟਾ ਮੈਨੂੰ ਆ
ਖਾ ਕੇ ਦੇਖਦੇ ਹਾਂ ਹੁਣ ਕਿੱਦਾਂ ਦੇ ਟੇਸਟ ਹੈ ਨਾ। ਇਦਾਂ ਹੀ ਖਾ ਲਈਏ ਹਨਾ, ਕਾਹਨੂੰ ਪਲੇਟ ਵੇਸਟ ਕਰਨੀ।
खा के देख लो उस तरह। हाँ जी हाँ, टेस्ट करके देखो एक बार।
ਓ ਵਾਹ, ਕਾਫੀ ਵੀ ਆ ਗਈ। ਇਹ 'ਚ ਮਿੱਠਾ ਪਾ ਲੈਂਦਾ ਪਹਿਲਾਂ ਹੀ? ਹਾਂ, ਚਲੋ thank you.
Thank you.
ਰੱਖ।
कॉफ़ी बहुत अच्छी लग रही है देखने में।
ਹਾਂਜੀ, ਦੇਖਦੇ ਹਾਂ ਆਪਾਂ। ਅੱਛਾ, ਕੋਈ ਗੱਲ ਨਹੀਂ। ਫਰਾਈਆਂ ਲਿਆ ਦੇ ਯਾਰ ਸਾਡੇ ਬੱਚਿਆਂ ਦੀ ਪਹਿਲਾਂ, ਇਹਨਾਂ ਦਾ ਰੌਲਾ ਪਾ ਦੇਣਾ।
Thank you brother.
ਤੁਸੀਂ ਪਕੌੜੇ ਖਾਓਗੇ? ਤੁਸੀਂ ਇੱਕ ਅੱਧਾ ਪਕੌੜਾ ਤਾਂ ਲੈ ਲਓ ਯਾਰ। ਕਿਤੇ ਆ ਕਿਤੇ ਦਾ ਚੱਕ ਤੇ ਪਕੌੜੇ। ਚਲੋ ਦੱਸੋ ਫਿਰ ਬੇਬਾ, ਕਿਵੇਂ ਆ ਖਾ ਕੇ? ਮੈਨੂੰ ਤਾਂ ਸਵਾਦ ਲੱਗਿਆ ਬੇਬਾ, ਤੁਸੀਂ ਦੇਖੋ ਤੁਹਾਨੂੰ ਕਿਵੇਂ ਲੱਗਿਆ?
बहुत टेस्टी है, फ्रेश है,
ਟੇਸਟੀ ਹੈ? ਹਾਂਜੀ, ਲਓ ਜੀ, ਕਰੀਏ ਫਿਰ ਸਟਾਰਟ ਮਿਕਸ ਪਕੌੜਾ। ਲਓ ਜੀ, ਇਹ ਫਰਾਈਜ਼ ਆ ਗਈਆਂ। ਹਾਂਜੀ ਬੱਚੋ, ਫਰਾਈਜ਼ ਕਿਵੇਂ ਆ? ਓਕੇ ਓਕੇ। ਕਾਫੀ ਕਿਵੇਂ ਲੱਗੀ ਫਿਰ ਤੁਹਾਨੂੰ?
बहुत टेस्टी है।
ਪਕੌੜੇ ਆਊਟ ਆਫ 10 ਕਿੰਨੇ ਮਾਰਕਸ ਦਓਗੇ? ਸੱਚ ਰਿਵਿਊ ਦੇਣਾ, ਕੋਈ ਝੂਠੀ ਵਡਿਆਈ ਨਹੀਂ ਕਰਨੀ, ਸੱਚ ਰਿਵਿਊ।
कॉफ़ी 10 ऑन 10 और पकौड़े 8 marks।
ਹਾਂ, ਪਕੌੜੇ? Okay, thank you. ਮੇਰੇ ਵੱਲੋਂ ਵੀ ਮੈਂ ਪਕੌੜਿਆਂ ਨੂੰ 7 ਹੀ ਦਊਂਗਾ, ਕਿਉਂਕਿ ਇਹਦੇ ਵਿੱਚ 7 ਬਣਦੇ ਆ। ਕਾਫੀ ਮੈਂ ਹਜੇ ਟੇਸਟ ਕਰਨੀ ਆ, ਪਰ ਤੁਹਾਡੇ ਵੱਲੋਂ 10 ਆ ਤਾਂ ਮੇਰੇ ਵੱਲੋਂ ਵੀ 10 ਹੀ ਹੋਣਗੇ।
टेस्टी।
100 marks.
100 marks for fries, okay.
Resemblance आ रहा था लेकिन ऐसे मुझे ये पता नहीं था बेटे, सॉरी।
ਲਓ ਜੀ, ਜਿੱਥੇ ਵੀ ਕਿਤੇ ਜਾਂਦੇ ਆ, ਮੈਮ ਦੀ ਫੈਨ ਫੋਲੋਇੰਗ ਜ਼ਿਆਦਾ ਵਾ ਆਪਣੇ ਨਾਲੋਂ।
आपका वो नहीं था आपने जो MFR,
ਕੀਤੀ ਸਾਈਡ ਤੇ ਆ ਜਾਓ, ਸਾਈਡ ਤੇ ਆ ਜਾਓ ਪੁੱਤ।
MFR, हाँ।
वो मैं बहुत ट्राई करती हूँ, मुझे हर बार याद आती है।
अच्छा
मैं मैम ने याद करवाया।
ਲਓ ਜੀ, ਆਪਾਂ ਤੁਹਾਨੂੰ ਦੱਸ ਰਹੇ ਸੀ ਮੈਮ ਦੀ ਫੈਨ ਫੋਲੋਇੰਗ ਜ਼ਿਆਦਾ, ਤੇ ਬੇਸਿਕਲੀ ਤਾਂ ਢਾਬੇ ਤੇ ਤਾਂ ਰੁਕਣਾ ਹੁੰਦਾ ਵੀ ਵਾਸ਼ਰੂਮ ਸੋਹਣੇ ਹੁੰਦੇ ਨੇ, ਹੋਰ ਨਹੀਂ ਗੱਲ ਕੋਈ।
ठीक है ठीक है ठीक है, चल thank you thank you.
ਸਾਫ ਸੁਥਰੇ ਵਾਸ਼ਰੂਮ ਸੀ। ਵਾਸ਼ਰੂਮ ਕਰਕੇ ਹੁਣ ਆਪਾਂ ਚੱਲਦੇ ਹਾਂ ਨੈਕਸਟ।
चलो बच्चों।
ਲਓ ਜੀ, 6:30 ਆਪਾਂ ਨੂੰ ਰਾਜੇ ਢਾਬੇ ਤੇ ਹੀ ਹੋ ਗਏ ਤੇ ਹੁਣ ਆਪਾਂ ਚੱਲਦੇ ਹਾਂ ਨੈਕਸਟ। ਬੱਚੇ ਪੂਰਾ ਅੰਦਰ ਸੈਟਲ ਨੇ, ਤੁਹਾਨੂੰ ਦਿਖਾਉਣਾ ਇਹਨਾਂ ਦਾ ਬੈੱਡ। ਕੀਤੀ ਆ ਬੈੱਡ ਦਿਖਾਓ ਆਪਣਾ, ਕਬੀਰ ਬੈੱਡ ਦਿਖਾਇਓ ਆਪਣਾ। ਹਾਂ, ਚਲੋ ਠੀਕ ਹੈ, ਪਿੱਲੋ ਸਾਂਭ ਲਓ। ਚਲੋ ਵੀ ਚੱਲੀਏ, ਮੌਸਮ ਪੂਰਾ ਵਧੀਆ। ਓਕੇ ਜੀ, ਬਾਏ ਬਾਏ।
Chandigarh University 0
भीगी पलकों पर, पलकों पर नाम तुम्हारा। ਸਟੇਸ਼ਨ ਰਹਿ ਗਈ ਸਿਰਫ 23 ਕਿਲੋਮੀਟਰ ਤੇ ਖਰੜ ਤੋਂ ਪਹਿਲਾਂ ਜਿਹੜਾ ਟੋਲ ਆਉਂਦਾ ਆਪਾਂ ਉੱਥੇ ਪਹੁੰਚ ਗਏ। ਸੋ ਮੌਸਮ ਬਹੁਤ ਵਧੀਆ। ਚੜ੍ਹ ਕੇ ਚੁਬਾਰੇ ਆਏ ਵੇ ਕੰਧ ਟੱਪ ਕੇ ਪੌੜੀਆਂ। ਤੁਸੀਂ ਚੰਡੀਗੜ੍ਹ ਆਉਂਦੇ ਆ ਬੇਬਾ, ਇਹ ਨਾ ਆਪਣਾ ਵੇਰਕਾ ਸਭ ਤੋਂ ਬੈਸਟ ਆਪਸ਼ਨ ਆ ਤੁਹਾਡੇ ਕੋਲੇ ਫਰੈਸ਼ ਹੋਣ ਲਈ, ਜਿੱਥੇ ਤੁਸੀਂ ਵਾਸ਼ਰੂਮ ਵੀ ਸਾਫ਼ ਸੁਥਰੇ ਹੁੰਦੇ ਆ ਤੇ ਤੁਸੀਂ ਥੋੜ੍ਹੀ ਜਿਹੀ ਰੈਸਟ, ਹਾਂ, ਰਿਫਰੈਸ਼ਮੈਂਟ ਵੀ ਲੈ ਸਕਦੇ ਆ।
बैठ कपड़ा, यस, वॉशरूम है, ਰਿਫਰੈਸ਼ਮੈਂਟ ਵੀ ਲੈ ਸਕਦੇ ਹਾਂ, ਰਿਫਰੈਸ਼ਮੈਂਟ ਵਧੀਆ ਮਿਲ ਜਾਂਦੀ ਹੈ।
ਬਿਲਕੁਲ ਬਿਲਕੁਲ। ਲਓ ਜੀ, ਫਾਈਨਲੀ ਹੁਣ ਆਪਾਂ ਚੰਡੀਗੜ੍ਹ 'ਚ ਐਂਟਰੀ ਹੋ ਗਏ ਔਰ ਇੱਥੋਂ ਆਪਾਂ 12 ਕਿਲੋਮੀਟਰ ਹੋਰ ਅੰਦਰ ਜਾਣਾ। 28 ਮਿੰਟਸ ਕਹਿ ਰਿਹਾ, 28 ਮਿੰਟ।
ਟੈਟੂ ਬਣਵਾਈ ਫਿਰਦੇ ਨੇ ਚੰਡੀਗੜ੍ਹ ਦੀ ਮੰਡੀਰ ਪਿੱਛੇ ਲਾਈ ਫਿਰਦੀ।
ਇੱਕ ਗੱਲ ਹੈ ਬਈ, ਚੰਡੀਗੜ੍ਹ ਰੂਲ ਐਂਡ ਰੈਗੂਲੇਸ਼ਨਸ ਬੜੇ ਨੇ ਇੱਥੇ, ਫੋਲੋ ਵੀ ਕਰਦੇ ਆ ਇੱਥੇ, ਕਿਉਂਕਿ ਚਲਾਨ ਹੁੰਦੇ ਆ ਨਾ।
ਔਰ ਫੋਲੋ ਵੀ ਕਰ ਰਹੇ ਹੈ।
ਔਰ ਸਭ ਤੋਂ ਮਤਲਬ ਮੇਨ ਜਿਹੜੀ ਇੰਪੋਰਟੈਂਟ ਹੈ ਵੀ ਇੱਥੇ ਸਪੀਡ ਲਿਮਿਟ ਹੈ। ਜਿਵੇਂ ਇਸ ਰੋਡ ਤੇ ਸਪੀਡ ਲਿਮਿਟ ਹੈ 60 ਕਿਲੋਮੀਟਰ ਪਰ ਆਵਰ, ਹੈ ਨਾ, ਤੁਸੀਂ ਇੰਨੀ ਸਪੀਡ ਤੇ ਹੀ ਚਲਾ ਸਕਦੇ ਹੋ।
ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ, ਐਵੇਂ ਮੁੰਡਿਆਂ ਦੇ ਫੂਕ ਦੇਂਗੀ ਕਾਲਜੇ। ਜਾਣਾ ਵੇਖ ਪਲ ਬਹਿ ਜਾਣਾ ਮੇਰੇ ਢੋਲ ਵੇ ਤੇਰੇ।
ਸਤਿ ਸ਼੍ਰੀ ਅਕਾਲ ਜੀ, ਸਮਾਂ ਹੋ ਗਿਆ ਰਾਤ ਦੇ 12 ਵੱਜ ਗਏ ਔਰ ਆਪਾਂ ਆਪਣੀ ਗੁੜੀਆ ਦਾ ਉੱਥੇ ਜੋ ਆਪਣੇ ਫੈਮਿਲੀ ਫਰੈਂਡਸ ਨੇ ਉਹਨਾਂ ਦਾ ਉੱਥੇ ਸੀਗਾ ਬਰਥਡੇ ਔਰ ਉਸ ਤੋਂ ਬਾਅਦ ਜਾਗਰਣ ਸੀ, ਆਪਾਂ ਹਾਜ਼ਰੀ ਲਵਾਈ। ਇਸ ਟਾਈਮ ਆਪਾਂ ਖੜੇ ਆ ਹਿਮਾਲਯਨ ਐਕਸਪ੍ਰੈਸ ਵੇ ਤੇ। ਇੱਥੇ ਆਪਾਂ ਟੋਲ ਕਟਾਇਆ ਔਰ then ਉਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ। ਗੂਗਲ ਕਹਿ ਰਿਹਾ ਵੀ ਅੱਗੇ ਹਿਮਾਚਲ ਵੱਲੋਂ ਐਂਟਰੀ ਬੈਨ ਹੈ। ਸੋ let's ਦੇਖਦੇ ਹਾਂ ਆਪਾਂ ਕਿੱਥੇ ਤੱਕ ਪਹੁੰਚ ਸਕਦੇ ਹਾਂ ਜਾਂ ਨਹੀਂ ਪਹੁੰਚ ਸਕਦੇ। ਸੋ ਆਓ ਚੱਲਦੇ ਹਾਂ।
ਉਹ ਦਿਨ ਵੀ ਆਏ ਤੇਰੇ ਵਰਿੰਦਾਵਨ।
ਹਾਂਜੀ, ਬੋਰਡ ਆ ਗਿਆ ਲਿਖਿਆ ਹੋਇਆ welcome to Himachal Pradesh. ਰਾਤ ਨੂੰ ਡਰਾਈਵ ਕਰਨ ਦਾ ਮਜ਼ਾ ਅਲੱਗ ਹੀ ਹੈ। ਪਹਾੜਾਂ 'ਚ ਰਾਤ ਨੂੰ ਡਰਾਈਵ ਕਰਨੀ ਥੋੜ੍ਹੀ ਈਜ਼ੀ ਰਹਿੰਦੀ ਹੈ, ਕਿਉਂਕਿ ਅੱਗੇ ਜੇ ਲਾਈਟ ਹੋਵੇ ਤਾਂ ਆਪਾਂ ਨੂੰ ਪਤਾ ਲੱਗਦਾ ਰਹਿੰਦਾ। ਦੇਖੋ ਹੁਣ ਪਿੱਛੋਂ ਹੌਰਨ ਦਾ ਯੂਜ਼ ਤਾਂ ਘੱਟ ਹੁੰਦਾ, ਬਟ ਇਹ ਗੁਜਰਾਤ ਵਾਲੇ ਵੀਰ ਜੀ ਕਰਕੇ ਗਏ।
ਤੇ ਬਾਕੀ ਗੱਲ ਇਹ ਆ ਵੀ ਜਦੋਂ ਆਪਾਂ ਡਿੱਪਰ ਯੂਜ਼ ਕਰਦੇ ਹਾਂ ਰਾਤ ਨੂੰ, ਬਹੁਤ ਸੋਹਣਾ ਤੁਹਾਨੂੰ ਅੱਗੇ ਪਤਾ ਲੱਗ ਜਾਂਦਾ ਵੀ ਕੁਝ ਆਉਂਦਾ ਜਾਂ ਨਹੀਂ ਆਉਂਦਾ। ਸੋ ਕਬੀਰ ਐਂਡ ਕੇਤੀਆ ਸੌਂ ਗਏ, ਮੈਂ ਤੇ ਵਿਭਾ ਅਸੀਂ ਜਾ ਰਹੇ ਹਾਂ ਹੁਣ। ਸਾਡਾ ਇਹ ਪਲਾਨ ਆ ਵੀ ਕਿਤੇ ਕੌਫੀ ਪੀਵਾਂਗੇ ਰਾਸਤੇ ਦੇ ਵਿੱਚ, ਜੇ ਸਾਨੂੰ ਕਿਤੇ ਕੌਫੀ ਮਿਲੀ। ਜਿਹੜੀ ਸਾਡੀ ਇੱਥੋਂ ਡੈਸਟੀਨੇਸ਼ਨ ਆਪਣਾ ਮਤਲਬ ਜਿਹੜਾ ਹੋਟਲ ਹੈ ਉਹ ਹੈਗਾ 103 ਕਿਲੋਮੀਟਰ, ਜਿੱਥੇ ਆਪਣੀ ਅੱਜ ਦੀ ਸਟੇ ਹੈ ਫਾਗੂ ਦੇ ਵਿੱਚ। ਲਓ ਜੀ, ਟਾਈਮ ਹੋ ਗਿਆ ਰਾਤ ਦੇ 1:17 ਤੇ ਬਿਲਕੁਲ ਹਨੇਰਾ। ਇਹ ਆਪਣੀ ਗੱਡੀ ਖੜੀ ਆ, ਕਹਿੰਦੇ ਵੀ 1 ਘੰਟਾ ਹੋਰ ਲੱਗੇਗਾ। ਟਾਈਮ 1:30 ਵੱਜ ਗਿਆ। ਅੱਗੇ ਲੈਂਡਸਲਾਈਡ ਹੋਇਆ, ਗੱਡੀ ਇੱਥੇ ਖੜੀ ਹੈ। ਕਬੀਰ ਔਰ ਕੇਤੀਆ ਸੌਂ ਗਏ, ਵਿਭਾ ਵਿੱਚ ਨੇ, ਜਮਾਂ ਹੀ ਸਨਾਟਾ। ਅਗਰ ਤੁਹਾਨੂੰ ਦਿਖਦਾ ਹੋਵੇ, ਲੈਂਡਸਲਾਈਡ ਹੋ ਗਿਆ। ਫਾਈਨਲੀ ਸਵੇਰ ਦੇ 4:45 ਵੱਜ ਗਏ। ਅਸੀਂ 12 ਵਜੇ ਦੇ ਟ੍ਰੈਫਿਕ ਜਾਮ 'ਚ ਫਸੇ ਹੋਏ ਸੀ, ਲੈਂਡਸਲਾਈਡ ਹੋ ਗਿਆ ਸੀ ਸੋਲਨ ਤੋਂ ਪਿੱਛੇ ਹੀ। ਬਸ ਇੱਦਾਂ ਹੀ ਸੌਂ ਕੇ ਥੋੜ੍ਹੇ ਬਹੁਤ ਕਾਰ ਦੇ ਵਿੱਚ ਸੌਂ ਕੇ, ਕੇਤੀਆ ਔਰ ਵਿਭਾ ਤਾਂ ਜਾਗ ਰਹੇ ਆ, ਕੇਤੀਆ ਔਰ ਕਬੀਰ ਪਿੱਛੇ ਸੌਂ ਗਏ ਸੀ। ਤੇ ਬੜਾ ਬੈਡ ਐਕਸਪੀਰੀਅੰਸ ਸੀਗਾ ਇੱਥੇ। ਸ਼ੇਅਰ ਕਰਾਂਗੇ ਅੱਗੇ ਚੱਲ ਕੇ, ਇੱਕ ਵਾਰ ਟ੍ਰੈਫਿਕ ਚੋਂ ਕੱਢਦੇ ਹਾਂ। ਆਲੇ ਦੁਆਲੇ ਸਿਰਫ ਟਰੱਕ ਹੀ ਰਹਿ ਗਏ ਸੀਗੇ। ਆਹ ਸੀ ਲੈਂਡਸਲਾਈਡ, ਇੱਥੇ ਇਸ ਜਗ੍ਹਾ ਤੇ ਹੋਇਆ ਸੀ। ਦੇਖੋ ਕਿੱਡਾ ਜਾਮ ਲੱਗਿਆ ਦੋਨੇ ਪਾਸੇ। ਬਸ ਵੀ ਆਪਾਂ ਤਾਂ ਨੇੜੇ ਹੀ ਸੀ, ਇਹਦਾ ਮਤਲਬ ਹੈ ਨਾ ਪ੍ਰੋਪਰ ਤੁਹਾਨੂੰ ਦਿਖਾ ਨਹੀਂ ਸਕੇ, ਪਰ ਇੱਥੇ ਹੋਇਆ ਹੋਇਆ ਸੀ ਲੈਂਡਸਲਾਈਡ। ਦੇਖੋ ਤੁਸੀਂ ਦੂਸਰੇ ਪਾਸੇ ਹਜੇ ਵੀ ਸਟਿਲ ਜਾਮ ਕਿੰਨਾ ਲੱਗਿਆ ਹੋਇਆ। ਸਾਰੀ ਰਾਤ ਜਾਗਦੇ ਰਹੇ, ਕਿਤੇ ਉੱਠ ਕੇ ਕਿਤੇ ਇੱਧਰ ਚਲੇ ਜਾਣਾ, ਕਿਤੇ ਉੱਧਰ ਚਲੇ ਜਾਣਾ, ਟਰੱਕਾਂ ਵਾਲਿਆਂ ਨਾਲ ਸਲਾਹ ਕਰਨੀ ਆ ਬਈ ਕਿਵੇਂ। ਇੱਧਰੋਂ ਆਪਣੀ ਕਾਰ ਹੈ ਜੋ ਵੈਂਟੋ ਹੈ, ਇਹਦੀ ਜਿਹੜੀ ਗਰਾਊਂਡ ਕਲੀਅਰੈਂਸ ਆ ਬਹੁਤ ਘੱਟ ਹੈ। ਜਿਹੜੀ ਆ ਫੁੱਟਪਾਥ ਹੈ, ਦੇਖੋ ਤੁਸੀਂ ਆ ਸਾਈਡ ਤੇ ਨਹੀਂ ਆਪਾਂ ਟੱਪ ਸਕਦੇ ਸੀਗੇ ਤੇ ਐਡਾ ਜਾਮ ਆ, ਦੇਖੋ ਤੁਸੀਂ ਕਿੰਨਾ ਜ਼ਿਆਦਾ ਜਾਮ ਲੱਗਿਆ ਹੋਇਆ। ਰਾਤ ਨੂੰ 3-4 ਸ਼ਰਾਬੀ ਵੀ ਆਏ, ਤੁਹਾਡੀ ਹੈਲਪ ਕਰੀਏ ਅਸੀਂ, ਤੁਹਾਡੀ ਗੱਡੀ ਟਪਾਈਏ, ਪਰ ਅਸੀਂ ਲੋਕ ਲਾ ਕੇ ਬੈਠੇ ਰਹੇ। ਬਾਕੀ ਗੁੱਡ ਸੀ, ਕੋਈ ਗੱਲ ਨਹੀਂ, ਚਲੋ ਲਾਈਫ ਦਾ ਇੱਕ ਨਵਾਂ ਐਕਸਪੀਰੀਅੰਸ ਸੀਗਾ ਵੀ ਪਹਿਲੀ ਵਾਰੀ ਹੋਇਆ ਵੀ 12 ਵਜੇ ਤੋਂ ਲੈ ਕੇ 5 ਘੰਟੇ, 4:50 ਹੋ ਗਏ, 12 ਵਜੇ 12:15 ਅਸੀਂ ਪਹੁੰਚ ਗਏ ਸੀ। ਤੇ ਲਓ ਹਜੇ ਵੀ ਸਟਿਲ ਟ੍ਰੈਫਿਕ ਚੱਲ ਹੀ ਰਿਹਾ। ਭੁੱਖ ਲੱਗੀ ਹੋਈ ਆ, ਸਾਡੇ ਕੋਲ ਪਾਣੀ ਵੀ ਹੈ ਨਹੀਂ ਸੀ, ਪਾਣੀ ਦੀਆਂ ਵੀ 2-3 ਬੋਟਲਾਂ ਹੀ ਸੀਗੀਆਂ, ਹਨਾ ਬੇਬਾ? ਚਲੋ ਜੋ ਵੀ ਹੁੰਦਾ ਚੰਗੇ ਲਈ ਹੁੰਦਾ। ਹੁਣ ਆਪਾਂ ਜੈਕਾਰਾ ਛੱਡਦੇ ਹਾਂ ਤੇ ਯਾਤਰਾ ਸ਼ੁਰੂ ਕਰਦੇ ਹਾਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਦੇਖੋ ਲੈਂਡਸਲਾਈਡ ਇਹ ਵੀ ਹੋਇਆ ਹੀ ਹੋਇਆ ਹੈ ਨਾ। ਹਾਂ, ਇਹੀ ਹੈ ਬੇਬਾ ਮੈਨੂੰ ਲੱਗਦਾ। ਯੈਸ, ਲੱਗਿਆ ਹੋਇਆ ਇਸ ਸਾਈਡ ਹਜੇ ਵੀ। ਦੇਖੋ ਵਿੱਚ ਕਾਰਾਂ, ਫੈਮਿਲੀ ਕਾਰਸ ਕਿੰਨੀਆਂ ਖੜੀਆਂ ਨੇ। ਹੁਣ ਫਿਨਿਸ਼ ਹੋਇਆ ਨਾ ਔਰ ਦਿਨ ਚੜ੍ਹ ਗਿਆ। ਸਾਨੂੰ ਤੁਸੀਂ ਦੇਖ ਰਹੇ ਹੋਣਾ ਉੱਪਰ ਵਾਈਟ ਵਾਈਟ ਜਿਹਾ। ਟਾਈਮ ਹੋ ਗਿਆ ਪੂਰੇ 4:54। ਸੋ ਇਦਾਂ ਦਾ ਕੁਛ ਹੈ ਆਪਣੇ ਦੇਵ ਭੂਮੀ ਦਾ ਨਜ਼ਾਰਾ। ਕੋਈ ਗੱਲ ਨਹੀਂ, ਹੁੰਦਾ ਰਹਿੰਦਾ ਇਦਾਂ ਦਾ ਕੁਛ। ਇਸ ਟਾਈਮ ਆਪਾਂ ਜਾਬਲੀ ਪਹੁੰਚ ਗਏ ਔਰ ਕਬੀਰ ਕੇਤੀ ਆਪਾਂ ਕਾਰ ਚੋਂ ਚੱਕ ਲਿਆਂਦੇ ਤੇ ਸੁੱਤੇ ਪਏ ਸੀਗੇ, ਤੇ ਹੁਣ ਅਸੀਂ ਕੌਫੀ ਦਾ ਟੇਸਟ ਕਰ ਰਹੇ ਹਾਂ। ਔਰ ਸਾਨੂੰ ਉੱਥੋਂ ਜਿੱਥੇ ਆਪਾਂ ਗਏ ਸੀਗੇ ਉੱਥੋਂ ਸਾਨੂੰ ਲੱਡੂ ਮਿਲੇ, ਨਾਲੇ ਬਾਈ ਉਹਨਾਂ ਨੂੰ ਖਿਲਾਏ ਆਪਾਂ ਲੱਡੂ। ਲੱਡੂ ਸਵਾਦ ਸੀ? ਖਾਧੇ ਨੀ ਲੱਡੂ ਤੁਸੀਂ? ਠੀਕ ਹੈ, ਚਲੋ ਹੁਣ ਆਪਾਂ ਕੌਫੀ ਪੀਂਦੇ ਹਾਂ। ਕੌਫੀ ਪੀ ਕੇ ਫਿਰ ਚੱਲਾਂਗੇ ਆਪਾਂ ਜਾਬਲੀ। ਬਾਹਰ ਮੌਸਮ ਬਹੁਤ ਸੋਹਣਾ। ਉੱਥੇ ਤਾਂ ਇੱਕ ਵਾਰੀ ਯਾਰ ਡਰ ਹੀ ਗਏ ਸੀ ਵੀ ਖਨੀ ਇੱਥੇ ਹੀ ਰਵਾਂਗੇ, ਇੱਦਾਂ ਦਾ ਮੌਸਮ ਹੈ ਬਾਹਰ। ਸਵੇਰ ਹੋਣ ਵਾਲੀ ਹੈ ਬਸ। ਚਲੋ ਪੀਏ ਕੌਫੀ, ਚੱਲੀਏ ਫਿਰ, ਨੀਂਦ ਪੂਰੀ ਕਰਨੀ ਆ। ਚਲੋ ਬੇਬਾ। ਲਓ ਜੀ, ਦਿਨ ਚੜ੍ਹ ਗਿਆ ਅੱਜ ਤਾਂ ਫਿਰ ਆਪਾਂ ਨੂੰ ਇੱਥੇ ਹੀ ਹਜੇ ਜਾਬਲੀ ਕੁਝ ਵੀ ਨਹੀਂ ਆਏਗੇ ਹਜੇ ਕੈਨਵੁੱਡ ਰਿਜ਼ੋਰਟ ਕੋਲੇ। ਤੇ ਹੁਣ ਆਪਾਂ ਚੱਲੀਏ, ਚੱਲੀਏ ਬੇਬਾ।
ਵਾਹਿਗੁਰੂ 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 ਵਾਹਿਗੁਰੂ।
ਰਾਤ ਆਈਂ ਸੋਚਿਆ ਸੀਗਾ ਵੀ ਆਕਾਸ਼ ਵੀ ਜਿਹੜੀ ਗੱਡੀ ਆ ਉੱਚੀ ਹੁੰਦੀ ਤਾਂ ਆਪਾਂ ਫੁੱਟਪਾਥ ਟਪਾ ਲੈਣੀ ਸੀ। ਹੁਣ ਜਿਮਨੀ ਨੇ ਕ੍ਰਾਸ ਕੀਤਾ ਆਪਾਂ ਨੂੰ, ਤੇ ਇਹ ਦੇਖੋ ਆਪਣੀ ਇੱਕ ਜਿਮਨੀ ਅੱਗੇ ਕ੍ਰਾਸ ਕਰ ਗਈ ਔਰ ਇੱਕ ਇਹ ਜਿਮਨੀ ਹੋਰ ਜਾ ਰਹੀ ਹੈ। ਮਤਲਬ ਜੇ ਜਿਮਨੀ ਹੋਈ ਹੁੰਦੀ ਸਾਡੇ ਕੋਲ, ਅਸੀਂ ਸੋਚ ਰਹੇ ਸੀ ਲੈਣ ਬਾਰੇ ਵੀ, ਤਾਂ ਆਪਾਂ ਉਹ ਈਜ਼ੀਲੀ ਫੁੱਟਪਾਥ ਕ੍ਰਾਸ ਕਰ ਸਕਦੇ ਸੀ। ਪਰ ਇੱਕ ਗੱਲ ਇਹ ਵੀ ਹੁੰਦੀ ਆ ਵੀ ਜੇ ਆਪਣੇ ਕੋਲ ਜਿਮਨੀ ਹੁੰਦੀ, ਜਿਹੜਾ ਫੁੱਟਪਾਥ ਆ ਉਹ 1 ਫੁੱਟ ਦਾ ਹੀ ਹੋ ਜਾਣਾ ਸੀ। ਕਿ ਨਹੀਂ ਗੱਲ ਆ ਬੇਬਾ?
ਜਿਹੜੀ ਰਾਤ ਕੱਟਣੀ ਸੀ ਉਹ ਕੱਟੀ ਸੀ ਆਪਾਂ।
ਹਾਂ, ਸਹੀ ਗੱਲ ਆ। ਰਾਤ ਜਿਹੜੀ ਕੱਟਣੀ ਸੀ ਉਹ ਕੱਟਣੀ ਸੀ। ਤੇ ਦਿਨ ਚੜ੍ਹ ਗਿਆ, ਟਾਈਮ ਹੋ ਗਿਆ 5:51 ਸਵੇਰ ਦੇ।
ਯਾਦਾਂ ਮੇਰੇ ਵਾਂਗੂ ਸੀਨੇ ਨਾਲ ਲਾ, ਸੀਨੇ ਨਾਲ ਲਾ, ਕਿਤੇ ਕੋਈ ਰੋਂਦਾ ਹੋਵੇਗਾ।
ਨਾ ਬਣਦੇ ਕੋਠੇ ਗਾਉਣਾ ਵੀ ਆਉਂਦਾ ਤੇ ਲਿਰਿਕਸ।
ਆਓ ਦੇਸੀ ਜੇ ਗੀਤ ਆ, ਟਰੈਪ ਜੀ ਬੀਟ ਆ, ਸਿਰ ਕੱਢ ਕੱਢ ਦੇ।
ਆਪਾਂ ਪਹੁੰਚ ਗਏ ਸ਼ਿਮਲਾ। ਤੁਹਾਡਾ ਸ਼ਿਮਲਾ ਦੇ ਵਿੱਚ welcome ਹੈ ਜੀ। Welcome gate ਆ ਗਿਆ ਸ਼ਿਮਲਾ ਦਾ ਔਰ ਸਮਾਂ ਹੋ ਗਿਆ ਸਵੇਰ ਦੇ 7 ਵੱਜ ਗਏ। ਇੱਥੋਂ ਆਪਣਾ ਜੋ ਹੋਟਲ ਹੈ that is 26 kilometre, 52 minute ਲੱਗਣਗੇ। ਆਪਣੀ ਜੋ ਅੱਜ ਦੀ ਸਟੇ ਹੈ ਉਹ ਹੈਗੀ ਆ ਹੋਟਲ ਐਪਲ ਬਲੌਸਮ ਫਾਗੂ ਦੇ ਵਿੱਚ, ਜੋ ਕਿ ਹਿਮਾਚਲ ਟੂਰਿਜ਼ਮ ਦੀ ਬਹੁਤ ਹੀ ਸੋਹਣੀ ਪ੍ਰਾਪਰਟੀ ਆ। ਉਸ ਦਾ ਵੀ ਤੁਹਾਨੂੰ ਇੱਕ ਸਪੈਸ਼ਲ ਟੂਰ ਕਰਾਵਾਂਗੇ, ਉਸ ਦੀ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ। ਔਰ ਬਹੁਤ ਜ਼ਿਆਦਾ ਆਨੰਦ ਆ ਰਿਹਾ ਹੈ। ਮੌਸਮ ਦੇਖੋ ਕਿੰਨਾ ਸੋਹਣਾ। ਪਹਿਲਾਂ ਧੁੱਪ ਨਿਕਲੀ ਸੀ ਹਲਕੀ ਸੀ, ਪਰ ਹੁਣ ਧੁੱਪ ਬਿਲਕੁਲ ਹੀ ਚਲੀ ਗਈ, ਬੱਦਲ ਹੋ ਗਏ ਨੇ। ਪਰ ਕੌਫੀ ਪੀਣ ਦਾ ਮਨ ਹੋ ਰਿਹਾ, ਕਿਤੇ ਰਾਸਤੇ ਦੇ ਵਿੱਚ ਕੋਈ ਸੋਹਣੀ ਜਿਹੀ ਕੌਫੀ ਦੀ ਸ਼ਾਪ ਮਿਲ ਗਈ, ਦੇਸੀ ਟਾਈਪ ਕੌਫੀ, ਉਹ ਪੀਵਾਂਗੇ। ਉਹ ਸਾਹਮਣੇ ਜਾਖੂ ਟੈਂਪਲ ਦਿਖ ਰਿਹਾ, ਦੇਖੋ ਤੁਸੀਂ, ਦਿਖਦਾ ਹੋਊ ਤੁਹਾਨੂੰ। ਇੱਥੋਂ ਆਪਾਂ ਅਗਰ ਸਟ੍ਰੇਟ ਜਾਵਾਂਗੇ ਤਾਂ ISBT, Kufri, ਚੈਲ ਸਿੱਧਾ ਆ ਜਾਂਦਾ, ਪਰ ਇੱਥੋਂ ਆਪਾਂ ਲੈਫਟ ਹੋ ਜਾਣਾ। ਜੀ ਆਪਣੀ ਦੇਵ ਭੂਮੀ ਹਿਮਾਚਲ ਪ੍ਰਦੇਸ਼ ਇੱਕ ਵਾਰੀ ਫੇਰ ਤੁਹਾਡਾ ਹਾਰਦਿਕ ਸਵਾਗਤ ਹੈ। ਤੇ ਹੁਣ ਆਪਾਂ ਵਿਕਟਰੀ ਟਨਲ ਤੋਂ ਲੈਫਟ ਹੋ ਜਾਂਗੇ। ਹੁਣ ਆਪਾਂ ਵਿਕਟਰੀ ਟਨਲ ਤੋਂ ਲੈਫਟ ਹੋ ਜਾਂਗੇ। ਸਾਹਮਣੇ ਕੁਝ ਸ਼ਿਮਲੇ ਦੀਆਂ ਬਿਲਡਿੰਗਸ। ਅਗਰ ਆਪਾਂ ਸਿੱਧੇ ਜਾਵਾਂਗੇ ਤਾਂ ਜਾਏਗਾ ਉਹ ਜਿਹੜਾ ਇੱਥੋਂ ਦਾ ਬੱਸ ਸਟੈਂਡ ਹੈ ISBT Shimla ਉਹ, ਔਰ ਸਾਹਮਣੇ ਟੂਰਿਜ਼ਮ ਲਿਫਟ ਜਿੱਥੇ ਪਾਰਕਿੰਗ ਕਰਕੇ ਆਪਾਂ ਅੱਗੇ ਜਾ ਸਕਦੇ ਹਾਂ। ਇੱਥੋਂ ਆਪਾਂ ਲੈਫਟ, ਵਿਕਟਰੀ ਟਨਲ ਆ ਗਿਆ, ਛੋਟਾ ਜਿਹਾ ਟਨਲ ਹੈ ਇਹ। ਲਓ ਹੁਣ ਆਪਾਂ ਟਨਲ ਦੇ ਵਿੱਚ ਆ ਗਏ, ਟਨਲ ਦੇ ਵਿੱਚ ਜਾ ਰਹੇ ਹਾਂ ਆਪਾਂ। ਹੁਣ ਟਨਲ ਤੋਂ ਬਾਹਰ ਆ ਕੇ ਲੱਕੜ ਬਾਜ਼ਾਰ ਦੇ ਨਾਲ ਨਾਲ ਜਾਣਾ ਆਪਾਂ। ਜਿਹੜੇ ਲੋਕ ਕੰਮ ਤੇ ਜਾਣ ਨੂੰ ਖੜੇ ਆ ਹਨਾ, ਕੰਮ ਤੇ ਜਾਣਾ ਜਿਨ੍ਹਾਂ ਨੇ। ਲਓ ਜੀ, ਹੁਣ ਆਪਾਂ ਆ ਗਏ ਲੱਕੜ ਬਾਜ਼ਾਰ ਵਾਲੀ ਸਾਈਡ। ਇਹ ਹੈ ਜੀ IGMC Indira Gandhi Medical College. ਮੇਰਾ ਵੀ ਕਿਸੇ ਟਾਈਮ ਡ੍ਰੀਮ ਸੀਗਾ ਵੀ ਇੱਥੋਂ ਫਿਜ਼ੀਓਥੈਰੇਪੀ ਦੀ ਸਟੱਡੀ ਕੀਤੀ ਜਾਵੇ। ਬਹੁਤ ਵੱਡਾ ਹਿਮਾਚਲ ਦਾ ਇੱਕ ਹਸਪੀਟਲ ਆ, Indira Gandhi Medical College and Hospital. ਇਹਨੂੰ ਕਹਿੰਦੇ ਆ ਡਲੀ ਟਨਲ। ਇਹ ਹੈਗਾ ਵੈਸਟ ਪੋਰਟਲ ਸ਼ਿਮਲੇ ਦਾ। ਦੇਖੋ ਹੋ ਗਿਆ ਨਾ ਹਨੇਰਾ ਪੂਰਾ। ਪਿੱਛੋਂ ਹਾਰਨ ਮਾਰ ਰਿਹਾ, ਕਹਿੰਦਾ ਭਜਾਓ ਗੱਡੀ, ਆ ਜਾ ਆ ਜਾ ਫਿਰ ਕਿਹੜਾ। ਲਓ ਬਈ ਟਨਲ ਦੇ ਵਿੱਚ ਦੀ ਕੇਤੀਆ ਟਨਲ ਕ੍ਰਾਸ ਕਰਕੇ ਹੁਣ ਆਪਾਂ ਅੱਗੇ ਬਾਹਰ। ਹਜੇ ਵੀ ਸਟਿਲ ਆਪਣਾ ਹੋਟਲ 13 ਕਿਲੋਮੀਟਰ ਦੂਰ ਹੈ। ਬੇਬਾ ਉਦੋਂ ਆਪਾਂ ਇੱਥੇ ਨਿਕਲੇ ਸੀ ਜਦੋਂ ਆਪਾਂ ਪੂਰਾ ਸ਼ਿਮਲਾ ਘੁੰਮ ਕੇ ਆਏ ਸੀ, ਨਾਰਕੰਡਾ ਗਏ ਸੀ ਨਾ, ਇਧਰੋਂ ਆਏ ਨਿਕਲੇ ਸੀ ਉਹ।
ਹਾਂਜੀ, ਸਭ ਕੁਝ ਕ੍ਰਾਸ ਕਰਕੇ
ਦੇਖ ਲਓ ਕਿੰਨਾ ਆਪਾਂ ਘੁੰਮਣ ਘੇਰੀਆਂ 'ਚ ਪੈ ਗਏ ਸੀ ਉਦੋਂ।
ਬਹੁਤ ਜ਼ਿਆਦਾ ਐਕਸਟਰਾ ਆਪਾਂ ਕਰ ਲਿਆ।
ਹਾਂਜੀ, ਬਸ ਬਸ, ਚਲੋ ਜੀ ਆਓ ਚੱਲੀਏ ਫਿਰ।
ਲਓ ਜੀ, ਹੁਣ ਆਪਾਂ ਸ਼ਿਮਲੇ ਤੋਂ ਬਾਹਰ ਆ ਗਏ। ਇਹ ਕਹਿੰਦੇ ਧੰਨਵਾਦ। ਹੁਣ ਆਪਾਂ ਨੈਕਸਟ ਚੱਲੇ ਆ। ਅਗਰ ਤੁਸੀਂ ਇੱਥੋਂ ਰਾਈਟ ਚਲੇ ਜਾਂਦੇ ਹੋ ਉੱਪਰ ਨੂੰ ਤਾਂ ਉਹ ਕੁਫਰੀ ਚਲਾ ਜਾਂਦਾ ਰਸਤਾ, ਤੇ ਆਪਾਂ ਕੁਫਰੀ ਵੱਲ ਨੂੰ ਹੀ ਜਾਣਾ ਹਜੇ। ਅਗਰ ਨੀਚੇ ਚਲੇ ਜਾਓਗੇ ਤਾਂ ਉਹ ਚਲੇ ਜਾਏਗਾ ਨਾਲਦੇਰਾ, ਇੱਧਰ ਨੂੰ ਚਲਾ ਜਾਂਦਾ। ਦੇਖੋ ਨਾਲਦੇਰਾ ਨੀਚੇ ਆ, ਉੱਪਰ ਨੂੰ ਆਪਾਂ ਜਾਣਾ ਕੁਫਰੀ ਵਾਲੀ ਸਾਈਡ ਨੂੰ ਹਜੇ। ਕੁਫਰੀ ਤੋਂ ਫਿਰ ਜਦੋਂ ਅੱਗੇ ਜਾਵਾਂਗੇ ਉੱਥੇ ਇੱਕ ਬੈਰੀਅਰ ਆਏਗਾ, ਉੱਥੋਂ ਇੱਕ ਰਸਤਾ ਜਾਏਗਾ ਆਪਣੇ ਉੱਧਰ ਨੂੰ ਕੁਫਰੀ ਵੱਲ ਨੂੰ ਔਰ ਦੂਸਰਾ ਰਸਤਾ ਜਾਏਗਾ ਰਾਮਪੁਰ ਨਾਰਕੰਡਾ ਵੱਲ। ਆਪਾਂ ਉਹ ਨਾਰਕੰਡਾ ਰਾਮਪੁਰ ਵਾਲਾ ਰੋਡ ਹੀ ਲਵਾਂਗੇ। ਇਹ ਵੀ ਆਪਾਂ 10 ਕਿਲੋਮੀਟਰ ਪਿੱਛੇ ਆ ਔਰ ਮੈਂ ਤੁਹਾਨੂੰ ਬਹੁਤ ਖੂਬਸੂਰਤ ਇੱਕ ਜਗ੍ਹਾ ਦਿਖਾਉਣ ਲੱਗਿਆ। ਇਹ ਹੈ ਗ੍ਰੀਨ ਵੈਲੀ। ਇਹ ਹਮੇਸ਼ਾ 24/7 ਇਹ ਗ੍ਰੀਨ ਰਹਿੰਦੀ ਹੈ, ਪਰ ਹੁਣ ਤੁਸੀਂ ਦੇਖੋ ਵੀ ਇਹ ਆਪਣੇ ਜਿਹੜਾ ਮੌਨਸੂਨ ਹੈ, ਮੌਨਸੂਨ ਦੇ ਵਿੱਚ ਜ਼ਿਆਦਾ ਗ੍ਰੀਨ ਲੱਗਦੀ ਹੈ। ਇਹਦੇ ਨਾਲ ਨਾਲ ਨਾ ਇੱਕ ਪਾਥਵੇ ਬਣਿਆ ਹੋਇਆ। ਜਦੋਂ ਅਸੀਂ ਕਾਲਜ 'ਚ ਹੁੰਦੇ ਸੀ, ਅਸੀਂ ਇਹ ਪਾਥਵੇ ਹੈਗਾ ਘੱਟੋ ਘੱਟ ਇਹਦਾ 5-6 ਕਿਲੋਮੀਟਰ ਦਾ, ਤੁਸੀਂ ਇਹਦੇ ਮਤਲਬ ਨੇਚਰ ਵਾਕ ਕਰ ਸਕਦੇ ਹੋ। ਕਿਤੇ ਵੀ ਤੁਹਾਨੂੰ ਮੌਕਾ ਮਿਲੇ ਤਾਂ ਤੁਸੀਂ ਗ੍ਰੀਨ ਵੈਲੀ ਦੇ ਵਿੱਚ ਜ਼ਰੂਰ ਆਉਣਾ। ਸੋ ਆਓ ਹੁਣ ਆਪਾਂ ਅੱਗੇ ਚੱਲਦੇ ਹਾਂ। ਕਿੰਨਾ ਸੋਹਣਾ ਲੱਗਦਾ ਇੱਥੇ ਤਾਂ। ਜਦੋਂ ਡੇ ਟਾਈਮ ਤੁਸੀਂ ਆਓਗੇ, ਮੈਗੀ ਦਾ ਵੀ ਹੁੰਦਾ ਵਾ ਔਰ ਤੁਹਾਨੂੰ ਟੈਲੀਸਕੋਪ ਨਾਲ ਵੀ ਕੁਝ ਦਿਖਾਇਆ ਜਾਂਦਾ। ਉੱਥੇ ਕੁਝ ਬਣਿਆ ਹੋਇਆ ਵਾ, ਹਨੂਮਾਨ ਜੀ ਦੀ ਮੂਰਤੀ ਸ਼ਾਇਦ ਉਹ ਵੀ ਅਸੀਂ ਦੇਖੀ ਹੋਏਗੀ। ਔਰ ਸਾਰੇ ਪਾਸੇ ਹੀ ਤੁਸੀਂ ਦੇਖਿਓ ਦੇਵਦਾਰ ਦੇ ਦਰਖਤ ਨੇ, ਇੰਨੀ ਸੋਹਣੀ ਫਰੈਸ਼ ਏਅਰ ਆ ਰਹੀ ਆ, ਮਜ਼ਾ ਆ ਗਿਆ। ਆਪਣਾ ਥਿਓਗ 50, ਨਾਰਕੰਡਾ 48, ਰਾਮਪੁਰ 114, ਕੁਫਰੀ ਪਹੁੰਚ ਗਏ ਆਪਾਂ। ਅਗਰ ਤੁਸੀਂ ਕੁਫਰੀ ਘੁੰਮਣਾ ਤਾਂ ਇੱਥੋਂ ਤੁਸੀਂ ਰਾਈਟ ਹੋ ਜਾਣਾ, ਔਰ ਅਗਰ ਆਪਾਂ ਜਾਣਾ ਵਾ ਰਾਮਪੁਰ ਵਾਲੀ ਸਾਈਡ ਨੂੰ ਤਾਂ ਫਿਰ ਆਪਾਂ ਲੈਫਟ ਜਾਣਾ ਵਾ, ਮਤਲਬ ਆਪਣੇ ਫਾਗੂ ਨੂੰ। ਇਹ ਰਾਈਟ ਸਿੱਧਾ ਕੁਫਰੀ ਚਲਾ ਗਿਆ ਔਰ ਇਹ ਆਪਾਂ ਚੱਲੇ ਹੁਣ ਆਪਣੇ ਫਾਗੂ ਨੂੰ, ਜੋ ਕਿ ਇੱਥੋਂ ਸਿਰਫ ਹੀ ਸਿਰਫ 5 ਕਿਲੋਮੀਟਰ। ਫਾਗੂ ਨੂੰ ਤਾਂ ਹੀ ਇਹਦਾ ਨਾਮ ਪਿਆ ਸੀ ਕਿਉਂਕਿ ਇੱਥੇ ਹਮੇਸ਼ਾ ਫੌਗ ਹੀ ਰਹਿੰਦੀ ਸੀ। ਤੁਸੀਂ ਦੇਖੋ ਉੱਪਰ, ਅਗਰ ਤੁਹਾਨੂੰ ਦਿਖਦਾ ਹੋਵੇ ਤਾਂ ਦੇਖੋ ਫੌਗ ਹੀ ਫੌਗ ਹੈ, ਫੌਗ ਹੀ ਫੌਗ ਹੈ ਉੱਪਰ ਵੀ। ਕਹਿੰਦੇ ਹੁੰਦੇ ਆ ਵੀ ਡੈਸਟੀਨੇਸ਼ਨ ਨਾਲੋਂ ਵੀ ਜਿਹੜੀ ਜਰਨੀ ਆ ਉਹ ਹਮੇਸ਼ਾ ਬਿਊਟੀਫੁਲ ਹੋਣੀ ਚਾਹੀਦੀ ਆ। ਤੁਸੀਂ ਆਪਦੀ ਜਰਨੀ ਨੂੰ ਹੀ ਇੰਜੋਏ ਕਰ ਸਕਦੇ ਹੋ, ਡੈਸਟੀਨੇਸ਼ਨ ਤਾਂ ਆਲਵੇਜ਼ ਮਤਲਬ ਇੰਜੋਏਫੁਲ ਹੀ ਹੁੰਦੀਆਂ ਨੇ। ਸੋ ਆਪਾਂ ਹਜੇ ਆਪਣਾ ਹੋਟਲ ਇੱਥੋਂ 3 ਕਿਲੋਮੀਟਰ ਰਹਿ ਗਿਆ। ਇਸ ਸਮੇਂ ਆਪਾਂ ਜੋ ਇਹ ਰਸਤਾ ਸਾਹਮਣਾ ਜੋ ਤੁਸੀਂ ਦੇਖ ਰਹੇ ਹੋ ਅੱਗੇ ਜਾਂਦਾ ਰਾਮਪੁਰ, ਬਿਸ਼ੌਰ, ਨਾਰਕੰਡਾ, ਕਾਜ਼ਾ ਵਾਲੀ ਸਾਈਡ, ਸਪੀਤੀ ਵੈਲੀ ਸਾਈਡ ਇਹ ਰਸਤਾ ਜਾਂਦਾ। ਔਰ ਅਸੀਂ ਉਤਰ ਕੇ ਮੌਸਮ ਦਾ ਆਨੰਦ ਲੈ ਰਹੇ ਹਾਂ। ਬਹੁਤ ਚਿਲਡ ਵੈਦਰ ਹੈ, 17.5 ਡਿਗਰੀ। ਬਾਕੀ ਤੁਹਾਨੂੰ ਕਿਵੇਂ ਲੱਗ ਰਿਹਾ ਬੇਬਾ, ਤੁਸੀਂ ਆਪਣੇ ਰਿਵਿਊਜ਼ ਦਿਓ।
ਬਹੁਤ ਬਹੁਤ ਵਧੀਆ ਲੱਗ ਰਿਹਾ ਹੈ ਹੁਣ ਤਾਂ। ਜਿੰਨੀ ਥਕਾਨ ਸੀ ਉਹ ਸਾਰੀ ਖਤਮ ਹੋ ਗਈ ਇੱਥੇ ਆ ਕੇ।
ਸੱਚੀ ਗੱਲ।
ਰਿਲੈਕਸ ਹੋ ਗਏ, ਜੋ ਆਪਣਾ ਮੇਨ ਪਰਪਸ ਸੀਗਾ ਰਿਲੈਕਸ ਹੋਣਾ ਇੱਥੇ। ਬਹੁਤ ਨਾਈਸ ਲੱਗ ਰਿਹਾ।
ਬਿਲਕੁਲ ਬਿਲਕੁਲ। ਚਲੋ ਆਓ ਚੱਲਦੇ ਹਾਂ ਹੁਣ, 5 ਮਿੰਟ ਇੱਥੇ ਖੜਾਂਗੇ, ਫਿਰ ਆਪਾਂ ਨੈਕਸਟ ਚੱਲਾਂਗੇ। ਫਾਈਨਲੀ ਆਪਾਂ ਪਹੁੰਚ ਗਏ ਐਪਲ ਬਲੌਸਮ। ਔਰ ਤੂੰ ਜਾਏਗੀ ਗੱਡੀ ਨਾ।
ਇਹ ਹੈ ਜੀ ਆਪਣਾ ਹੋਟਲ ਐਪਲ ਬਲੌਸਮ। ਉੱਥੇ ਬਹੁਤ ਉਹ ਸੀਗੇ ਹਨਾ, ਉੱਚੀ ਨੀਵੀਂ ਜਿਹੀ ਜਗ੍ਹਾ। ਇਹ ਹੈ ਪ੍ਰੋਪਰ ਫਾਗੂ ਦੇ ਵਿੱਚ ਬਣਿਆ ਹੋਇਆ। ਇਸ ਵਿਲੇਜ ਦਾ ਨਾਮ ਫਾਗੂ ਹੈ, ਛੋਟਾ ਜਿਹਾ ਕਸਬਾ ਟਾਈਪ ਕਹਿ ਸਕਦੇ ਹਾਂ। ਇੱਥੇ ਅਸੀਂ ਪਹੁੰਚ ਜਾਣਾ ਸੀਗਾ ਸਵੇਰੇ। You have arrived at ਲਿਖਿਆ ਆ ਰਿਹਾ Apple blossom.
Yes.
ਇਹ ਹੈ ਹਿਮਾਚਲ ਟੂਰਿਜ਼ਮ ਦੀ ਬਹੁਤ ਹੀ ਸੋਹਣੀ Property, Apple blossom Fagu.
Apple blossom. Apple blossom Fagu.
ਲਓ ਜੀ, ਇਹ ਪਹੁੰਚ ਗਏ ਆਪਾਂ ਐਪਲ ਬਲੌਸਮ ਫਾਗੂ।
ਪਾਪਾ, ਆਪਾਂ ਪਹੁੰਚ ਗਏ।
ਯੈਸ, ਇਹ ਹੈ ਆਪਣਾ ਰੂਮ ਜਿਸ ਦੇ ਵਿੱਚ ਆਪਣੀ ਸਟੇ ਹੈ, ਐਪਲ ਬਲੌਸਮ ਸਵੀਟ। ਇਦਾਂ ਦਾ 4 ਬੈੱਡਡ ਹੈ, ਇੱਕ ਬੈੱਡ ਇਸ ਸਾਈਡ, ਇੱਕ ਬੈੱਡ ਇਸ ਸਾਈਡ, ਔਰ ਬਹੁਤ ਹੀ ਸੋਹਣਾ ਵਿਊ ਹੈ ਇਹਦੇ ਵਿੱਚੋਂ। ਤੁਸੀਂ ਇੱਥੇ ਬੈਠ ਕੇ ਚਿਲ ਕਰ ਸਕਦੇ ਹੋ। ਔਰ then washroom attach ਹੈ, ਹੀਟਰ ਵੀ ਮਿਲੇਗਾ। ਇਹ ਵਾਸ਼ਰੂਮ ਹੈ, proper neat and clean washroom, geyser ਵੀ ਹੈ ਇਸ ਦੇ ਵਿੱਚ ਅਵੇਲੇਬਲ। ਸੋ ਇਹ ਆਪਣਾ ਸਮਾਨ ਆ ਗਿਆ ਔਰ ਇਹ ਹੈ ਆਪਣਾ ਬੈਡਰੂਮ ਬਲੌਸਮ ਸਵੀਟ। ਫਾਈਨਲੀ ਆਪਾਂ ਆਪਣੇ ਰੂਮ 'ਚ ਪਹੁੰਚ ਗਏ ਤੇ ਖੇਤੀਆਂ ਨਾਲ ਰਿਪੀਟ ਕਰ ਰਹੀ ਹੈ।
ਅੱਜ ਆਪਾਂ ਪਹੁੰਚੇ ਹਾਂ।
ਹਾਂ ਹਾਂਜੀ, ਅੱਜ ਸਵੇਰ ਹੋ ਗਈ ਤੇ ਟ੍ਰੈਫਿਕ ਬਹੁਤ ਸੀ, ਪਰ ਇੱਥੇ ਆ ਕੇ ਬੜੀ ਸ਼ਾਂਤੀ ਮਿਲੀ।
ਅੱਜ ਸਵੇਰ ਹੋ ਗਈ।
ਤੁਸੀਂ ਇਹਨਾਂ ਦੇ ਕੱਪੜਿਆਂ ਤੋਂ ਅੰਦਾਜ਼ਾ ਲਾ ਸਕਦੇ ਹੋ ਇੱਥੇ ਠੰਡ ਕਿੰਨੀ ਹੈ। ਔਰ ਬਾਹਰ ਹਾਂ ਬਹੁਤ ਠੰਡ ਹੈ ਔਰ ਬਾਹਰ ਮੌਸਮ ਵੀ ਬਹੁਤ ਸੋਹਣਾ। ਸੋ ਇਹ ਸਮਾਂ ਆ ਗਿਆ ਇਸ ਬਲੌਗ ਨੂੰ ਇੱਥੇ ਹੀ ਫਿਨਿਸ਼ ਕਰਨ ਦਾ। ਇਹ ਸਾਡੀ ਜਰਨੀ ਸੀਗੀ ਫਰੋਮ ਮੁੱਲਾਪੁਰ ਦਾਖਾ ਤੋਂ ਲੈ ਕੇ ਆਪਾਂ ਤੁਹਾਨੂੰ ਫਾਗੂ ਲੈ ਕੇ ਆਏ ਹਿਮਾਚਲ ਪ੍ਰਦੇਸ਼ ਦੇ ਵਿੱਚ, ਤੇ ਬਹੁਤ ਇੰਜੋਏ ਕੀਤਾ। ਹੁਣ ਆਪਾਂ ਕਰਾਂਗੇ ਬ੍ਰੇਕਫਾਸਟ ਔਰ then ਸੌਂ ਜਾਂਗੇ। ਇਸ ਹੋਟਲ ਦੀ ਪ੍ਰੋਪਰ ਇੱਕ ਟੂਰ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ, ਪ੍ਰੋਪਰ ਇੱਕ ਵੀਡੀਓ ਬਣਾਵਾਂਗੇ। ਐਪਲ ਬਲੌਸਮ ਫਾਗੂ ਤੁਸੀਂ ਦੇਖ ਸਕਦੇ ਹੋ। ਔਰ ਅੱਜ ਅਸੀਂ ਜੋ ਨੈਕਸਟ ਵੀਡੀਓ ਹੈ ਉਸ ਦੇ ਵਿੱਚ ਅਸੀਂ ਚੱਲਾਂਗੇ, ਇੱਥੇ ਇੱਕ ਐਡਵੈਂਚਰ ਪਾਰਕ ਹੈ ਕੁਫਰੀ, ਔਰ ਇੱਕ ਫਾਗੂ ਆਪਾਂ ਪਿੰਡ ਜੇ ਅੱਜ ਘੁੰਮ ਸਕੇ। ਇੱਥੇ ਐਪਲ ਦੇ ਬਹੁਤ ਦਰਖਤ ਨੇ, ਐਪਲ, ਹਾਂਜੀ ਐਪਲ ਔਰਚਰਡਸ ਨੇ, ਤੇ ਆਪਾਂ ਉਹ ਵੀ ਦੇਖਣ ਚੱਲਾਂਗੇ।
ਉੱਥੇ ਗਾਉਂ ਵੀ ਹੈਗਾ।
ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ thanks. ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਆਪਣਾ ਸਾਰਿਆਂ ਨੇ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।